ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਇੱਕੋ ਕਸਟਮਰ ਦੇ ਆਰਡਰ ਹੈ ਜੀ, ਇਹਨਾਂ ਦਾ 15 ਸੂਟ ਨੇ, ਆਪਾਂ ਨੇ ਪਾਰਸਲ ਕਰਨਾ ਤੇ ਜਲਦੀ ਜਲਦੀ ਮੈਂ ਵੀਡੀਓ ਬਣਾਉਂਗੀ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਇਹਨਾਂ ਸੂਟਾਂ ਦੇ ਪ੍ਰਾਈਸ ਤੁਸੀਂ ਮੇਰੇ ਤੋਂ ਬਾਅਦ ਦੇ ਵਿੱਚ WhatsApp ਤੇ ਮੈਸੇਜ ਕਰਕੇ ਪੁੱਛ ਲਿਓ ਜੀ। ਹੁਣ ਥੋੜਾ ਜਿਹਾ ਜਲਦੀ ਵੀਡੀਓ ਬਣਾਉਣੀ ਹੈ, ਤਾਂ ਕਰਕੇ ਪ੍ਰਾਈਸ ਮੈਨੂੰ ਨਾਲ ਮੈਂਸ਼ਨ ਕਰਨ ਤੇ ਟਾਈਮ ਲੱਗੂਗਾ। ਤੇ ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਦੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ RK boutique ਤੇ ਆਪਾਂ ਸਵੇਰੇ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਤੇ ਇਸ ਚੈਨਲ ਤੇ ਆਪਾਂ ਸ਼ਾਮ ਨੂੰ 3, 3:30 ਤੋਂ ਲੈ ਕੇ 4 ਵਜੇ ਤੱਕ ਆਪਾਂ ਲਾਈਵ ਦਾ ਪ੍ਰੋਸੀਜਰ ਰੱਖਿਆ ਜੀ। ਮੇਰੀਆਂ ਭੈਣਾਂ, ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, 3 ਤੋਂ ਲੈ ਕੇ 4 ਦੇ ਵਿੱਚ ਵਿੱਚ ਆਪਾਂ 5-10 ਮਿੰਟ, 15 ਮਿੰਟ ਇੱਧਰ ਉੱਧਰ ਹੋ ਸਕਦੇ ਨੇ ਜੀ। 3 ਤੋਂ ਲੈ ਕੇ 4 ਦੇ ਵਿੱਚ ਵਿੱਚ ਆਪਾਂ ਅੱਧਾ ਘੰਟੇ ਦੇ ਵਿੱਚ ਬਸ ਸਿਰਫ 20 ਤੋਂ 25 ਮਿੰਟ ਆਪਾਂ ਲਾਈਵ ਹੋਣਾ। ਉਹਦੇ ਵਿੱਚ ਤੁਹਾਨੂੰ ਸੂਟ ਦਿਖਾਇਆ ਕਰਾਂਗੇ, ਨਵੀਂ ਚੀਜ਼ ਜੀ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇਸ ਤੋਂ ਪਹਿਲਾਂ ਲਓ ਜੀ, ਪਹਿਲਾ ਸੂਟ ਰਹੇਗਾ ਜੀ ਸਿਲਕ ਪਸ਼ਮੀਨੇ ਦੇ ਵਿੱਚ ਸਰਦਈ ਕਲਰ। ਤੇ ਦੇਖੋ ਚੁੰਨੀਆਂ ਖੜਕਾ ਨਾ ਕਰ। ਚਲੋ ਜੀ, ਇਹ ਪਹਿਲਾ ਸੂਟ ਰਹੇਗਾ ਆਪਣਾ ਸਿਲਕ ਪਸ਼ਮੀਨੇ ਤੇ। ਇਹਦਾ ਇਸ ਤਰ੍ਹਾਂ ਦਾ ਡਿਜ਼ਾਈਨਿੰਗ ਬਣੀ ਹੋਈ ਹੈ। ਦੇਖੋ, ਜੇ ਤੁਹਾਨੂੰ ਪਸੰਦ ਹੈ, ਇਹ ਤੇ ਵਾਈਟ ਦੀਆਂ ਕਲੀਆਂ ਬਣੀਆਂ ਹੋਈਆਂ ਨੇ ਜੀ। ਨਾਲ ਆਪਾਂ ਨੇ ਇਸ ਤਰ੍ਹਾਂ ਰਸਟ ਦਾ ਤੇ ਗ੍ਰੀਨ ਪੱਤੀਆਂ ਦੇ ਕੇ ਸੂਟ ਨੂੰ ਜਿਹੜਾ ਡਿਜ਼ਾਈਨ ਦਿੱਤਾ। ਦੇਖੋ, ਇਹਦੇ ਇਸ ਤਰ੍ਹਾਂ ਚਾਕਾਂ ਤੇ ਤੱਕ ਵਰਕ ਰਹੇਗਾ ਜੀ, ਤੇ ਇਹ ਪੈਨਲ ਨੇ ਜਿਹੜੇ ਪੂਰੇ ਜਾਣਗੇ ਤੇ ਵਿਚਕਾਰ ਇਸ ਤਰ੍ਹਾਂ ਦੀਆਂ ਬੂਟੀਆਂ ਮਿਲਣਗੀਆਂ ਤੁਹਾਨੂੰ। ਤੇ ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਆਫ ਵਾਈਟ ਦੀ ਤੁਹਾਨੂੰ ਜਿਹੜੀ ਹੈਗੀ ਆ ਫਿਨਿਸ਼ਿੰਗ ਦਿੱਤੀ ਹੈ, ਚਾਕਾਂ ਤੇ ਲੇਸ ਲਾਈ ਹੈ। ਤੇ ਸਲਵਾਰ ਇਹਦੀ ਆਪਾਂ ਨੇ ਰੱਖੀ ਹੈ ਜੀ ਪਲੇਨ। ਇਹ ਸਿਲਕ ਪਸ਼ਮੀਨੇ ਤੇ ਵਰਕ ਹੋਇਆ ਹੋਇਆ ਜੀ। ਜੇ ਤੁਸੀਂ ਨੇ ਕਾਟਨ ਫੈਬਰਿਕ ਤੇ ਕਿਸੇ ਦੇ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਤੇ ਚਨੂਨ ਦਾ ਰੱਖਿਆ ਜੀ ਆਪਾਂ ਨੇ ਦੁਪੱਟਾ ਸਿੰਗਲ ਕਲਰ ਦਾ। ਲਓ ਜੀ, ਇਹਦੇ ਆਪਾਂ ਨੇ ਆਫ ਵਾਈਟ ਦਾ ਇਸ ਤਰ੍ਹਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਜਿਹੜਾ ਆਪਾਂ ਪ੍ਰਾਈਸ ਦੱਸਾਂਗੇ ਜੀ ਤੁਹਾਨੂੰ, ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ। ਬਾਕੀ ਮੈਂ ਕੋਸ਼ਿਸ਼ ਕਰੂੰਗੀ ਮੈਂ ਇਹਦੇ ਉੱਪਰ ਮੈਂਸ਼ਨ ਕਰਦਾ ਪ੍ਰਾਈਜ਼। ਉਹ ਵਿਦਆਊਟ ਸਟਿਚਿੰਗ ਤੋਂ ਹੋਣਗੇ ਜੀ, ਦੁਪੱਟਾ ਐਡ ਹੋਏਗਾ ਵਿੱਚ। ਜੇ ਤੁਸੀਂ ਦੁਪੱਟਾ ਨਹੀਂ ਕਰਵਾਉਣਾ ਤਾਂ ਨਾ ਵੀ ਕਰਵਾ ਸਕਦੇ ਹੋ, ਤਾਂ ਦੁਪੱਟੇ ਦੇ ਤੁਹਾਨੂੰ ਪੈਸੇ ਨੇ ਜਿਹੜੇ ਕੱਟ ਜਾਣਗੇ। ਲਓ ਜੀ, ਜੇ ਤੁਸੀਂ ਕਾਟਨ ਫੈਬਰਿਕ ਤੇ ਕਰਵਾਓਗੇ, ਥੋੜਾ ਜਿਹਾ ਤੁਹਾਨੂੰ ਇਹ 200-300 ਰੁਪਏ ਸਸਤਾ ਪੈ ਜਾਏਗਾ। ਇਸ ਫੈਬਰਿਕ ਤੇ ਤੁਹਾਨੂੰ ਥੋੜਾ ਜਿਹਾ ਮਹਿੰਗਾ ਪੈ ਜਾਏਗਾ। ਲਓ ਜੀ, ਦੂਸਰਾ ਕਲਰ ਹੈਗਾ ਇਹਨਾਂ ਦਾ ਸਿਲਕ ਪਸ਼ਮੀਨੇ ਦਾ ਮਹਿੰਦੀ ਕਲਰ। ਦੇਖੋ ਇਸ ਤਰ੍ਹਾਂ ਦਾ। ਦੇਖੋ ਜੀ, ਇਸ ਤਰ੍ਹਾਂ ਇਹ ਜਿਹੜਾ ਹੈਗਾ ਡਿਜ਼ਾਈਨ ਬਣਿਆ ਹੋਇਆ, ਘੇਰ ਦੇ ਉੱਪਰ ਇੱਕ ਸੈਂਟਰ, ਇੱਕ ਪਾਸੇ ਫਲਾਵਰ ਬਣਿਆ ਹੋਇਆ, ਇੱਧਰ ਸਾਰੇ ਫਰੰਟ ਦੇ ਵਿੱਚ ਬੂਟੀਆਂ ਮਿਲਣਗੀਆਂ ਤੁਹਾਨੂੰ। ਕੰਮ ਪੂਰਾ ਸਾਫ ਸੁਥਰਾ ਮਿਲੂਗਾ। ਇਹ ਵਾਲੀ ਬੇਲ ਮਿਲੂਗੀ ਜੀ ਤੁਹਾਨੂੰ ਗਲੇ ਤੇ, ਤੇ ਇਹ ਫਲਾਵਰ ਬਾਂਹ ਤੇ ਮਿਲੇਗਾ। ਪਿੰਕ ਕਲਰ ਦੀ ਆਪਾਂ ਇਹਦੇ ਵਿੱਚ ਪਿੰਕ ਕਲਰ ਦਾ ਵਰਕ ਹੋਇਆ ਹੋਇਆ ਜੀ, ਲੈ ਕੇ ਲੈਸ ਦਿੱਤੀ ਹੋਈ ਹੈ ਸੂਟ ਨੂੰ। ਦੇਖੋ ਜੀ, ਸਿਲਕ ਪਸ਼ਮੀਨੇ ਦਾ ਸੂਟ ਹੈ ਤੇ ਇਹਦੇ ਨਾਲ ਆਪਾਂ ਨੇ ਸਲਵਾਰ ਰੱਖੀ ਹੈ ਜੀ ਪਲੇਨ, ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਵੀ ਸਿੰਗਲ ਕਲਰ ਦਾ ਹੀ ਰੱਖਿਆ। ਇਹ ਦੁਪੱਟਾ ਤੁਹਾਨੂੰ ਇਹਦੇ ਵਿੱਚ ਇਸ ਕਰਕੇ ਥੋੜਾ ਜਿਹਾ ਡਾਰਕ ਦਿਖ ਰਿਹਾ ਜੀ, ਜਿਹੜਾ ਇਹਦੇ ਵਿੱਚ ਕਾਲਾ ਕਲਰ ਹੈ ਨਾ, ਇਹ ਟਾਈ ਡਾਈ ਹੈ ਸਿਲਕ ਪਸ਼ਮੀਨਾ ਡਬਲ ਟੋਨ ਦੇ ਵਿੱਚ।
ਤਾਂ ਕਰਕੇ ਥੋੜਾ ਸੂਟ ਕਾਲਾ ਦਿਖ ਰਿਹਾ ਤੇ ਦੁਪੱਟਾ ਜ਼ਿਆਦਾ ਦਿਖ ਰਿਹਾ। ਵੈਸੇ ਇਹ ਦੁਪੱਟਾ ਜਮਾ ਇਹਦੇ ਨਾਲ ਦਾ ਹੀ ਹੈ, ਥੋੜਾ ਜਿਹਾ ਫੋਨ ਦੇ ਵਿੱਚ ਥੋੜਾ ਜਿਹਾ ਫਰਕ ਪੈ ਗਿਆ। ਪਿੰਕ ਕਲਰ ਦੀ ਆਪਾਂ ਨੇ ਸੂਟ ਦੇ ਨਾਲ ਦੀ ਜਿਹੜੀ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਲਓ ਜੀ, ਜੇ ਤੁਹਾਨੂੰ ਇਹ ਕੋਈ ਵੀ ਫੈਬਰਿਕ ਤੇ ਕਰਵਾਉਣਾ, ਗਰਮੀ ਵਾਲੀ ਫੈਬਰਿਕ ਤੇ ਡਿਜ਼ਾਈਨ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਇਸ ਤੋਂ ਬਾਅਦ ਆ ਗਿਆ ਬਲੈਕ ਕਲਰ। ਇਹ ਵੀ ਤੁਹਾਨੂੰ ਸਿਲਕ ਪਸ਼ਮੀਨੇ ਦਾ ਕਲਰ ਮਿਲੇਗਾ। ਦੇਖੋ, ਇਸ ਤਰ੍ਹਾਂ ਦਾ ਇਹ ਡਿਜ਼ਾਈਨ ਹੈ, ਸਿਲਕ ਪਸ਼ਮੀਨੇ ਦੀ ਫੈਬਰਿਕ ਰਹੇਗੀ। ਦੇਖੋ ਕਿੰਨਾ ਪਿਆਰਾ ਕਲਰ ਹੈ, ਕਿੰਨਾ ਸੋਹਣਾ ਸੂਟ ਬਣਿਆ ਹੈ। ਇਸ ਤਰ੍ਹਾਂ ਆਪਾਂ ਇਹਨੂੰ ਜਿਹੜੀ ਹੈਗੀ ਆ ਗਲੇ ਤੇ ਪਿੰਕ ਕਲਰ ਦੀ ਨਾਲ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੈ ਜੀ ਤੇ ਬਾਂਹ ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਫਲਾਵਰ ਮਿਲੇਗਾ। ਕੰਮ ਦੇਖੋ ਜੀ, ਬਿਲਕੁਲ ਕਿੰਨਾ ਸਾਫ਼ ਸੁਥਰਾ ਹੋਇਆ ਹੋਇਆ ਮਿਲਿਆ, ਗੁੰਦਿਆ ਪਿਆ ਕੰਮ ਇੰਨਾ ਵਧੀਆ। ਤੇ ਇਸ ਤਰ੍ਹਾਂ ਦਾ ਬਾਂਹ ਤੇ ਫਲਾਵਰ ਮਿਲੂਗਾ। ਸਲਵਾਰ ਇਹਦੀ ਪਲੇਨ ਹੈ ਜੀ। ਜੇ ਤੁਸੀਂ ਨੇ ਇਹ ਫਲਾਵਰ ਬਾਂਹ ਤੇ ਪਵਾਉਣਾ ਤਾਂ ਤੁਸੀਂ ਬਾਂਹ ਤੇ ਵੀ ਪਵਾ ਸਕਦੇ ਹੋ। ਇਹਦੇ ਨਾਲ ਵੀ ਆਪਾਂ ਨੇ ਚਨੂਨ ਦਾ ਰੱਖਿਆ ਦੁਪੱਟਾ। ਦੇਖੋ ਜੀ, ਸਿਲਕ ਪਸ਼ਮੀਨੇ ਦੇ ਨਾਲ ਹਨਾ, ਆਪਾਂ ਨੂੰ ਪਤਾ ਵੀ ਸ਼ਾਈਨਿੰਗ ਵਾਲਾ ਦੁਪੱਟਾ ਲੋਟ ਆਏਗਾ। ਇਸ ਤਰ੍ਹਾਂ ਆਪਾਂ ਨੇ ਇਹਦੇ ਨਾਲ ਦੀ ਜਮਾ ਬਿਲਕੁਲ ਲੇਸ ਦਿੱਤੀ ਹੈ। ਇਹ ਨਹੀਂ ਹੋਊਗਾ ਵੀ ਆਪਾਂ ਦੁਪੱਟੇ ਤੇ ਹੋਰ ਲੇਸ ਲਾਵਾਂਗੇ ਜੀ ਤੇ ਸੂਟ ਦੇ ਉੱਪਰ ਹੋਰ ਲਾਵਾਂਗੇ। ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ। ਦੇਖੋ ਕਿੰਨਾ ਪਿਆਰਾ ਸੂਟ ਹੈ। ਲਓ ਜੀ, ਪਹਿਲਾਂ ਆਪਾਂ ਸਾਰੇ ਇਹਨਾਂ ਦੇ ਸਿਲਕ ਪਸ਼ਮੀਨੇ ਦੇ ਸੂਟ ਹੀ ਦਿਖਾਵਾਂਗੇ। ਚੌਥਾ ਕਲਰ ਆ ਗਿਆ ਜੀ ਇਹਨਾਂ ਦਾ ਗ੍ਰੇ ਕਲਰ। ਇਹਦਾ ਵੀ ਡਿਜ਼ਾਈਨ ਹੈ ਜਿਹੜਾ ਬਹੁਤ ਸੋਹਣਾ ਹੋਇਆ ਹੈ। ਦੇਖੋ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੈ। ਇਹ ਵੀ ਗ੍ਰੇ ਮਾਊਸ ਜਾਂ ਸਿਲਕ ਪਸ਼ਮੀਨੇ ਦਾ ਕਲਰ ਹੈ। ਦੇਖੋ, ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੈ। ਇਹਦੇ ਵਿੱਚ ਆਪਾਂ ਨੇ ਪੀਚ ਕਲਰ ਦੇ ਨਾਲ ਨਾ, ਇਹਦੇ ਵਿੱਚ ਇਸ ਤਰ੍ਹਾਂ ਪੀਚ ਕਲਰ ਸੀ, ਇਸ ਤਰ੍ਹਾਂ ਦੀ ਆਪਾਂ ਨੇ ਪੀਚ ਕਲਰ ਦੀ ਲੇਸ ਦਿੱਤੀ ਹੈ ਤੇ ਗਲੇ ਨੂੰ ਵੀ ਸ਼ੇਪ ਬਣਾ ਕੇ ਲੇਸ ਲਾਈ ਹੈ ਤੇ ਬਾਂਹ ਤੇ ਵੀ ਤੁਹਾਨੂੰ ਇਸ ਤਰ੍ਹਾਂ ਦੀ ਬੇਲ ਮਿਲੇਗੀ ਜੀ। ਜਿਹੜੀ ਬੇਲ ਚਾਕ ਤੇ ਬਣੀ ਹੋਈ ਹੈ, ਉਹੀ ਬਾਂਹ ਦੇ ਉੱਪਰ ਮਿਲੇਗੀ। ਸਲਵਾਰ ਇਹਨਾਂ ਦੀ ਸਾਰੀਆਂ ਪਲੇਨ ਰੱਖੀਆਂ ਹੋਈਆਂ ਨੇ। ਚਨੂਨ ਦਾ ਰੱਖਿਆ ਜੀ ਦੁਪੱਟਾ। ਦੁਪੱਟੇ ਨੂੰ ਵੀ ਆਪਾਂ ਨੇ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੈ। ਇਹ ਦੁਪੱਟੇ ਥੋੜੇ ਜਿਹੇ ਤਾਂ, ਵੈਸੇ ਤਾਂ ਇਹਦਾ ਤਾਂ ਕੋਈ ਐਡਾ ਚੱਕਰ ਨਹੀਂ ਹੈਗਾ, ਤਾਂ ਦਿਖ ਰਹੇ ਨੇ ਟੂ ਟੋਨ ਦੇ ਵਿੱਚ ਸਿਲਕ ਸ਼ਾਈਨਿੰਗ ਵਾਲਾ ਲੱਗਦਾ ਤੇ ਦੁਪੱਟਾ ਹੈਗਾ ਜਿਹੜਾ ਸਿੰਗਲ ਕਲਰ ਦਾ। ਇਹ ਟੂ ਟੋਨ ਹੋਣ ਕਰਕੇ ਤੁਹਾਨੂੰ ਦੁਪੱਟੇ ਦਾ ਥੋੜਾ ਜਿਹਾ ਫਰਕ ਲੱਗ ਰਿਹਾ, ਵੈਸੇ ਸੇਮ ਹੈ, ਕੋਈ ਇਹਦੇ ਵਿੱਚ ਇਸ਼ੂ ਨਹੀਂ ਹੈਗਾ ਵੀ ਅਲੱਗ ਲੱਗੇਗਾ। ਲਓ ਜੀ, ਸਕਰੀਨਸ਼ਾਟ ਜਲਦੀ ਜਲਦੀ ਆਪਣੇ ਸੂਟ ਨੇ ਜਿਹੜੇ ਤੁਸੀਂ ਬੁੱਕ ਕਰ ਲਓ। ਇਹ ਕਾਟਨ ਫੈਬਰਿਕ ਤੇ ਵੀ ਕਰਵਾ ਸਕਦੇ ਹੋ, ਸਿਲਕ ਪਸ਼ਮੀਨੇ ਦੇ ਕਲਰ ਵੀ ਆਪਣੇ ਕੋਲ ਅਵੇਲੇਬਲ ਨੇ। ਜੇ ਹੁਣ ਤੋਂ ਸ਼ੁਰੂ ਕਰੋਗੇ ਜੀ, ਉਦੋਂ ਤੱਕ ਰੈਡੀ ਹੋ ਜਾਣਗੇ। ਲਓ ਜੀ, ਦੂਸਰਾ ਕਲਰ ਆ ਗਿਆ ਜੀ ਇਹਨਾਂ ਦਾ। ਇਹ ਬਰਬਰੀ ਕਾਟਨ ਦੇ ਉੱਪਰ ਹੋਇਆ ਹੋਇਆ ਡਿਜ਼ਾਈਨ। ਦੇਖੋ, ਜਾਮਨੀ ਪਰਪਲ ਜਿਹਾ ਕਲਰ ਹੈ। ਇਸ ਤਰ੍ਹਾਂ ਚਾਕਾਂ ਤੇ ਇਹ ਫਲਾਵਰ ਬਣੇ ਹੋਏ ਨੇ। ਦੇਖੋ ਜੀ, ਲਓ ਜੀ, ਫਲਾਵਰ ਦੇਖੋ ਕਿੰਨੇ ਸੋਹਣੇ ਨੇ। ਇਹ ਸਿੰਪਲ ਸੂਟ ਬਣਾਏ ਨੇ ਹਨਾ ਆਪਾਂ ਨੇ ਗੁਰਦੁਆਰਾ ਵਗੈਰਾ ਜਾਣ ਵਾਸਤੇ। ਦੇਖੋ ਜੀ, ਜਿਹੜੇ ਸੂਟ ਤੇ ਸਾਨੂੰ ਪਤਾ ਸੀ ਵੀ ਇਹਦੇ ਆਪਾਂ ਨੇ ਟਾਫਟਾ ਲਵਾਉਣਾ ਜੀ, ਉਹਨਾਂ ਦੇ ਆਪਾਂ ਨੇ ਟਾਫਟਾ ਲਗਵਾਇਆ। ਜਿਹੜੇ ਸੂਟ ਦਾ ਪਤਾ ਸੀ ਵੀ ਇਹ ਤੇ ਫੁੱਲ ਵੈਲ ਹਨਾ ਚੱਲ ਜੇਗੀ, ਉਹਨਾਂ ਤੇ ਆਪਾਂ ਨੇ ਫੁੱਲ ਵੈਲ ਲਗਵਾਈ ਹੈ। ਦੇਖੋ, ਇਸ ਤਰ੍ਹਾਂ ਇਹਦਾ ਗਲੇ ਦਾ ਡਿਜ਼ਾਈਨ ਰਹੇਗਾ ਜੀ ਤੇ ਬਾਂਹ ਤੇ ਵੀ ਤੁਹਾਨੂੰ ਸੇਮ ਫਲਾਵਰ ਮਿਲੇਗਾ। ਲਓ ਜੀ, ਤੇ ਇਹਦੀ ਵੀ ਸਲਵਾਰ ਤੁਹਾਨੂੰ ਪਲੇਨ ਮਿਲੂਗੀ ਜੀ।
ਤੇ ਦੁਪੱਟਾ ਰੱਖਿਆ ਜੀ ਆਪਾਂ ਨੇ ਸੌਫਟ ਬਰਬਰੀ ਦਾ, ਕਿਉਂ ਇਹਦੇ ਵਿੱਚ ਹਲਕਾ ਚੈੱਕ, ਇਹ ਵੀ ਬਰਬਰੀ ਕਾਟਨ ਦਾ ਸਟੱਫ ਹੈ ਸੂਟ ਦਾ, ਬਰਬਰੀ ਕਾਟਨ ਦਾ ਹੀ ਆਪਾਂ ਨੇ ਸੌਫਟ ਬਰਬਰੀ ਦਾ ਰੱਖਿਆ। ਇਹਦੇ ਵਿੱਚ ਹਲਕੀ ਸ਼ਾਈਨਿੰਗ ਮਿਲੂਗੀ ਤੇ ਇਹਦੇ ਨਾਲ ਆਪਾਂ ਨੇ ਮਿਲਦੀ ਜਿਹੜੀ ਇਹਨਾਂ ਮਿਲਦਾ ਜਿਹੜਾ ਅਨੀਅਨ ਕਲਰ ਦੀ ਲੈ ਕੇ ਲੇਸ ਲਾਈ ਆ, ਉਹੀ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਲਓ ਜੀ, ਇਹਨਾਂ ਦੇ ਦੁਪੱਟੇ ਸਾਰੇ ਸਿੰਗਲ ਕਲਰ ਦੀ ਬਣਾਏ ਨੇ ਆਪਾਂ ਨੇ। ਤੇ ਇਸ ਤੋਂ ਬਾਅਦ ਇਹਨਾਂ ਦਾ ਵਰਕ ਵਾਲਾ ਸੂਟ ਆ ਗਿਆ ਜੀ ਇਹ ਵਾਲਾ। ਦੇਖੋ, ਬਹੁਤ ਸੋਹਣਾ ਸੂਟ ਹੈ ਇਹ। ਇਹ ਵੀ ਚੈੱਕ ਬਰਬਰੀ ਦੇ ਵਿੱਚ ਹੋਇਆ ਹੈ। ਦੇਖੋ, ਇਹਦਾ ਕੱਲਾ ਗਲੇ ਦਾ ਡਿਜ਼ਾਈਨ ਰਹੂਗਾ, ਘੇਰ ਤੇ ਇਹਦਾ ਕੋਈ ਕੰਮ ਨਹੀਂ ਮਿਲੂਗਾ ਤੁਹਾਨੂੰ। ਦੇਖੋ ਜੀ, ਇਸ ਤਰ੍ਹਾਂ ਗਲੇ ਤੇ ਡਿਜ਼ਾਈਨ ਬਣਿਆ ਹੋਇਆ ਤੇ ਬਾਂਹ ਦੇ ਉੱਪਰ ਵੀ ਇਹ ਵਾਲਾ ਵਰਕ ਹੋਏਗਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤੇ ਇਸ ਤਰ੍ਹਾਂ ਆਪਾਂ ਨੇ ਮੈਂ ਇਹਦੇ ਵਿੱਚ ਨਾ ਪਿਸਤਾ ਕਲਰ ਸੀਗਾ, ਪਿਸਤਾ ਕਲਰ ਦੀ ਆਪਾਂ ਨੇ ਚਾਕਾਂ ਤੇ ਲੇਸ ਦਿੱਤੀ ਹੈ ਜੀ ਤੇ ਨਾਲ ਸਲਵਾਰ ਰੱਖੀ ਹੈ ਪਲੇਨ। ਤੇ ਇਹ ਹੈਗਾ ਅਨੀਅਨ ਕਲਰ ਹੈ। ਲਓ ਜੀ, ਦੁਪੱਟੇ ਨੂੰ ਇਹ ਵੀ ਸੌਫਟ ਬਰਬਰੀ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਦੁਪੱਟੇ ਨੂੰ ਵੀ ਨਾਲ ਦੀ ਜਿਹੜੀ ਹੈਗੀ ਹੈ ਫਿਨਿਸ਼ਿੰਗ ਦਿੱਤੀ ਹੈ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਇੱਕ ਕਲਰ ਆ ਗਿਆ ਜੀ ਇਹਨਾਂ ਦਾ ਇਹ ਵਾਲਾ। ਇਹ ਆਪਾਂ ਨੇ ਥੋੜਾ ਜਿਹਾ ਸ਼ਾਈਨਿੰਗ ਵਾਲੀ ਫੈਬਰਿਕ ਤੇ ਕਰਤਾ, ਟਿਸ਼ੂ ਸ਼ਿਮਰ ਦੇ ਉੱਪਰ ਕੀਤਾ ਜੀ। ਲਓ ਜੀ, ਇਹ ਥੋੜਾ ਜਿਹਾ ਇਹ ਵਰਕ ਹੀ ਇੰਨਾ ਸੋਹਣਾ ਸੀ, ਥੋੜਾ ਜਿਹਾ ਪਾਰਟੀ ਵੀਅਰ ਸੂਟ ਤੇ ਬਣਾਉਣਾ ਮੈਨੂੰ ਜ਼ਿਆਦਾ ਵਧੀਆ ਲੱਗਿਆ। ਦੇਖੋ ਜੀ, ਇਸ ਤਰ੍ਹਾਂ ਇਹ ਘੇਰ ਦੇ ਉੱਪਰ ਤੁਹਾਨੂੰ ਤਿੰਨ ਫਲਾਵਰ ਮਿਲਣਗੇ, ਨੀਚੇ ਬੇਲ ਬਣੀ ਹੋਈ ਹੈ ਕਿੰਨੀ ਸੋਹਣੀ। ਆਪਾਂ ਨੇ ਸਰਦਈ ਕਲਰ ਲਾ ਕੇ ਇਹਦੇ ਨਾਲ ਸਰਦਈ ਕਲਰ ਦੀ ਜਿਹੜੀ ਦਿੱਤੀ ਹੈਗੀ ਫਿਨਿਸ਼ਿੰਗ ਦਿੱਤੀ ਹੈ ਚਾਕਾਂ ਨੂੰ। ਇਹਦਾ ਗਲੇ ਤੇ ਕੋਈ ਕੰਮ ਨਹੀਂ ਹੋਏਗਾ ਜੀ, ਇਸ ਤਰ੍ਹਾਂ ਦਾ ਗਲਾ ਹੋਏਗਾ ਡਿਜ਼ਾਈਨ ਵਾਲਾ ਤੇ ਬਾਂਹ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦੀ ਬੇਲ ਮਿਲੇਗੀ। ਇਹਦੇ ਕੋਈ ਵੀ ਸਲਵਾਰ ਤੇ ਕੰਮ ਨਹੀਂ ਹੋਏਗਾ। ਦੇਖੋ ਜੀ, ਕਿੰਨਾ ਸੋਹਣਾ ਪਿਆਰਾ ਸੂਟ ਹੈ। ਇਸ ਤੋਂ ਬਾਅਦ ਆ ਗਿਆ ਜੀ, ਇਹਦੇ ਨਾਲ ਆਪਾਂ ਨੇ ਰੱਖਿਆ ਦੁਪੱਟਾ। ਇਹ ਜਿਵੇਂ ਇਹਦੇ ਵਿੱਚ ਸਿਮਰ ਸ਼ਾਈਨਿੰਗ ਆ ਹੈ ਨਾ, ਸਿਮਰ ਸ਼ਾਈਨਿੰਗ ਵਾਲਾ ਆਪਾਂ ਨੇ ਰੱਖਿਆ ਦੁਪੱਟਾ। ਦੇਖੋ, ਇਸ ਤਰ੍ਹਾਂ ਦੀਆਂ ਤੁਹਾਨੂੰ ਲਾਈਨਾਂ ਮਿਲਣਗੀਆਂ ਤੇ ਦੁਪੱਟੇ ਨੂੰ ਵੀ ਆਪਾਂ ਨੇ ਨਾਲ ਦੀ ਮਿਲਦੀ ਜੁਲਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਲਓ ਜੀ, ਸਕਰੀਨਸ਼ਾਟ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਇਹਨਾਂ ਚੋਂ ਲੈ ਕੇ ਬੁੱਕ ਕਰ ਦਿਓ। ਇਹਨਾਂ ਦੀ ਅੱਡ ਬਣਾ ਲੈਣੀ। ਚਲੋ ਜੀ, ਮੈਂ ਤੁਹਾਨੂੰ ਪੰਜ ਤੋਂ ਛੇ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਜਰੂਰ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਨਾਲੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਆਪਣੇ ਜਿਹੜੇ ਡਿਜ਼ਾਈਨ ਬਣਾਏ ਨੇ ਸੋਹਣੀ ਸੋਹਣੀ ਫੈਬਰਿਕ ਤੇ ਪੂਰੀ ਕੋਸ਼ਿਸ਼ ਨਾਲ ਸੋਹਣੇ ਸੋਹਣੇ ਪ੍ਰਿੰਟ ਲੈ ਕੇ, ਦੱਸਿਓ ਵੀ ਕਿਵੇਂ ਦੀ ਲੱਗੀ। ਤੇ ਬਾਕੀ ਤੁਸੀਂ ਜੋ ਵੀ ਤੁਹਾਨੂੰ ਸੂਟ ਚਾਹੀਦਾ, ਕਿਸੇ ਕਾਟਨ ਫੈਬਰਿਕ ਤੇ ਕਰਵਾਉਣਾ ਤਾਂ ਉਹ 'ਤੇ ਵੀ ਕਰਵਾ ਸਕਦੇ ਹੋ, ਜੇ ਤੁਸੀਂ ਸਿਲਕ ਪਸ਼ਮੀਨੇ ਤੇ ਕਰਵਾਉਣੇ ਨੇ, ਹਨਾ। ਤੇ ਜਿਹੜਾ ਬਾਹਰਲਾ ਕਸਟਮਰ ਹੈ ਜੀ, ਜੇ ਉਹ ਹੁਣ ਤੋਂ ਆਰਡਰ ਸ਼ੁਰੂ ਕਰੂਗਾ ਤਾਂ ਉਹਨਾਂ ਦੇ 2-3 ਮਹੀਨਿਆਂ ਤੱਕ, 10ਵੇਂ 11ਵੇਂ ਮਹੀਨੇ ਤੱਕ ਰੈਡੀ ਹੋ ਜਾਣਗੇ ਹੌਲੀ ਹੌਲੀ ਆਰਾਮ ਦੇ ਨਾਲ। ਹੁਣ ਥੋੜੇ ਜਿਹੇ ਕਾਰੀਗਰ ਵੀ ਰੈਸਟ ਦੇ ਵਿੱਚ ਨੇ, ਸੋਹਣਾ ਕੰਮ ਕਰਨਗੇ। ਜਦੋਂ ਫਿਰ ਜ਼ਿਆਦਾ ਸੀਜ਼ਨ ਚੱਲ ਪੈਂਦਾ ਵਿਆਹਾਂ ਦਾ, ਉਦੋਂ ਥੋੜਾ ਜਿਹਾ ਜ਼ਿਆਦਾ ਰਸ਼ ਹੋ ਜਾਂਦਾ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।